ਕੀ ਕਦੇ ਸੁਣਿਆ ਹੈ ਕਿ ਬੀੜੀ ਪੀਣ ਨੂੰ ਲੈ ਕੇ ਕਿਸੇ ਦਾ ਕੋਈ ਕਤਲ ਕਰ ਦੇਵੇ? ਇਸੇ ਤਰ੍ਹਾਂ ਦੀ ਘਟਨਾ ਸਾਹਮਣੇ ਆਈ ਹੈ ਤਰਨਤਾਰਨ ਤੋਂ, ਜਿੱਥੇ ਇੱਕ ਵਿਅਕਤੀ ਦਾ ਬੀੜੀ ਪੀਣ ਨੂੰ ਲੈ ਕੇ ਕਤਲ ਕਰ ਦਿੱਤਾ ਗਿਆ। ਦਰਅਸਲ ਬੀੜੀ ਪੀਣ ਵਾਲੇ ਵਿਅਕਤੀ ਦਾ ਵਿਵਾਦ ਹੋਇਆ ਸੀ, ਜਿਸ ਤੋਂ ਬਾਅਦ ਬੀੜੀ ਪੀਣ ਵਾਲੇ ਵਿਅਕਤੀ ਨੇ ਕਿਸੇ ਨੂੰ ਗਾਲਾਂ ਕੱਢੀਆਂ ਤਾਂ ਵਿਅਕਤੀ ਨੇ ਗੁੱਸੇ ਵਿੱਚ ਆ ਕੇ ਕਿਰਪਾਨ ਨਾਲ ਉਸ ਦਾ ਕਤਲ ਕਰ ਦਿੱਤਾ। ਬਹਰਹਾਲ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਵਿੱਚ ਜੁਟ ਗਈ ਹੈ।
ਇਹ ਭਾਜੀ ਗਜ਼ਲ ਇਹ ਤਾਂ ਆਇਆ ਹੈ ਵੀ ਮੈਂ ਕੱਲ ਆਪਦੇ ਬੂਹੇ ਅੱਗੇ ਬੈਠਾ ਹਾਂ ਤੇ ਬੂਹੇ ਅੱਗੇ ਆ ਕੇ ਤੇ ਬੀੜੀ ਪੀਣ ਲੱਗ ਪਿਆ। ਇਹਨੂੰ ਆਖਿਆ ਵੀ ਪਾਸੇ ਹੋ ਜਾ ਜਵਾਨਾ, ਬੀੜੀ ਨਾ ਪੀ ਲਾਗੇ। ਇਹਨੇ ਆਖਿਆ ਤੂੰ ਭੈਣੀ ਆਉਣੀ ਆ। ਇਹਨੇ ਇਸ ਤਰ੍ਹਾਂ ਆਖਿਆ, ਮੁੜ ਕੇ ਆਖਿਆ ਸਾ ਕਰਨਾ ਈ, ਦੋ ਵਾਰ ਆਖਿਆ ਸਾ ਕਰਨਾ ਈ, ਤੇ ਮੇਰੇ ਤੋਂ ਗੁੱਸਾ ਨਹੀਂ ਬਰਦਾਸ਼ਤ ਹੋਇਆ ਜੀ।
ਫਿਰ ਕਤਲ ਕਰਤਾ, ਕਿੰਨੇ ਵਾਰ ਕੀਤੇ?
ਨਹੀਂ ਜੀ, ਵਾਰ ਤੇ ਦੋ ਹੀ ਕੀਤੇ ਆ ਜੀ।
ਕਿਹੜੀ ਚੀਜ਼ ਨਾਲ ਕਤਲ ਕੀਤਾ?
ਇਹ ਕਿਰਪਾਨ ਨਾਲ ਕੀਤਾ ਜੀ।
ਅੱਛਾ।
ਕੀ ਨਾਂ ਕੀ ਤੁਹਾਡਾ?
ਹਾਂਜੀ।
ਤੇ ਹੁਣ ਕੁਝ ਮਹਿਸੂਸ ਹੋ ਰਿਹਾ ਜਿੱਦਾਂ ਹੁਣ ਕਤਲ ਹੋ ਗਿਆ ਹੈ, ਹਨਾ?
ਹਾਂਜੀ ਹਾਂਜੀ।
ਤੇ ਹੁਣ ਸਜ਼ਾ ਵੀ ਹੋਣੀ ਹੈ, ਕੀ ਮਹਿਸੂਸ ਹੋ ਰਿਹਾ ਹੁਣ?
ਹਾਂਜੀ, ਸਜ਼ਾ ਤਾਂ ਹੁਣ ਬੰਦਿਆਂ ਤੇ ਹੁੰਦੀ ਹੀ ਹੁੰਦੀ ਹੈ, ਕੋਈ ਗੱਲ ਨਹੀਂ।
ਗਲਤੀ ਦਾ ਪਛਤਾਵਾ ਕੋਈ ਨਹੀਂ?
ਹਾਂਜੀ, ਗਲਤੀ ਦਾ ਪਛਤਾਵਾ ਤਾਂ ਹੁੰਦਾ ਹੀ ਆ, ਥੋੜ੍ਹਾ ਬਹੁਤਾ ਹੈ ਹੀ ਆ ਕੁਛ।
ਗਲਤੀ ਦਾ ਕੋਈ
ਕੀ ਨਾਂ ਕੀ ਤੁਹਾਡਾ?
ਸੁਖਚੈਨ ਸਿੰਘ ਮੇਰਾ ਨਾਂ ਆ।
ਤੇ ਉਹਦਾ ਨਾਂ ਕੀ ਆ?
ਮਹਿੰਦਰ ਸਿੰਘ ਆ ਜੀ।
ਪਿੰਡ ਕਿਹੜਾ?
ਪਿੰਡ ਸਭਰਾ ਹੈ ਜੀ।
ਠੀਕ ਹੈ।
ਹਾਂਜੀ।
ਕੀ ਪਛਤਾਵਾ ਕਰ ਰਹੇ ਹੋ ਹੁਣ? ਕੀ ਦਿਲ ਤੇ ਕੀ ਲੱਗਦਾ ਵੀ ਕਤਲ ਹੋ ਗਿਆ ਹਨਾ, ਇੱਕ ਇਨਸਾਨ ਨੂੰ ਮਾਰ ਦਿੱਤਾ ਗਿਆ ਹਨਾ, ਇੱਕ ਜ਼ਿੰਦਗੀ ਖਤਮ ਕਰਤੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੁਹਾਨੂੰ ਕੁਛ ਨਹੀਂ ਕਰਨਾ ਚਾਹੁੰਦੇ ਜੀ, ਕਹਿਣਾ ਵੀ ਚਾਹੁੰਦੇ ਕੁਛ ਨਹੀਂ। ਉਹ ਤੇ ਜਿਹੜੀ ਗਲਤੀ ਹੋ ਗਈ ਹੈ ਜੀ, ਉਹ ਤਾਂ ਹੋ ਹੀ ਗਈ ਆ।
ਆ ਵੀਰ ਜੀ, ਅੱਜ ਤੜਕੇ ਵੀਰ ਲੰਘਿਆ ਵਾ ਗਲੀ ਦੇ ਵਿੱਚੋਂ, ਸ਼ਰੇਆਮ ਕਿਰਪਾਨਾਂ ਨਾਲ ਵਿੰਨ ਘੱਤਿਆ ਜੀ, ਤਿੰਨ ਵਾਰ ਕੀਤੇ ਆ ਢਿੱਡ ਦੇ ਵਿੱਚ ਵੀਰ ਦੇ, ਤੇ ਗਰੀਬ ਬੰਦਾ ਵਾ। ਅਸੀਂ ਸਾਰੇ ਪਿੰਡ ਨਿਵਾਸੀ ਇਹ ਮੰਗ ਕਰਦੇ ਹਾਂ ਵੀ ਜਿਸ ਨੇ ਕਤਲ ਕੀਤਾ ਵਾ, ਵੱਧ ਤੋਂ ਵੱਧ ਉਹਨੂੰ ਜਿਹੜੀ ਆ ਸਜ਼ਾ ਦਿੱਤੀ ਜਾਵੇ।
ਕੀ ਨਾਂ ਕੀ ਇਹਦਾ ਵੀਰ ਦਾ?
ਇਹਦਾ ਨਾਂ ਵੀਰ ਕਾਰੂ ਕਾਰੂ ਕਹਿੰਦੇ ਆ ਪਿੰਡ ਦੇ ਵਿੱਚ ਇਸ ਨੂੰ, ਤੇ ਸ਼ਰੀਫ ਬੰਦੇ ਆ ਸਾਰੇ, ਗਰੀਬ ਪਰਿਵਾਰ ਆ, ਕੁਛ ਨਹੀਂ ਹੈਗਾ, ਨਾ ਇਹਨਾਂ ਦਾ ਮਾਂ ਨਾ ਕੋਈ ਪਿਓ। ਤੇ ਅਸੀਂ ਪਿੰਡ ਨਿਵਾਸੀ ਇਹ ਮੰਗ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਆ ਸਖਤ ਤੋਂ ਸਖਤ ਜਿਹੜੀ ਆ ਇਹਨੂੰ ਸਜ਼ਾ ਦਿੱਤੀ ਜਾਵੇ।
ਜਿਹੜਾ ਜਿਹਦੀ ਡੈਥ ਹੋਈ ਆ, ਭਰਾ ਤੁਹਾਡਾ ਇਹ?
ਹਾਂਜੀ, ਭਰਾ ਮੇਰਾ।
ਕੀ ਨਾਂ ਸੀ ਇਹਦਾ?
ਇਹਦਾ ਨਾਂ ਸੁਖਰਾਜ ਸਿੰਘ, ਉਤਰਾ ਕਾਰੂ ਬਾਦਸ਼ਾਹ ਕਹਿੰਦੇ ਨੇ।
ਤੇ ਪਿਤਾ ਦਾ ਨਾਂ ਕੀ ਆ?
ਸਰਦਾਰ ਅਮਰੀਕ ਸਿੰਘ।
ਹਾਂਜੀ?
ਸਰਦਾਰ ਅਮਰੀਕ ਸਿੰਘ।
ਤੇ ਕੀ ਗੱਲ ਹੋਈ ਆ?
ਗੱਲ ਇਹ ਬੀੜੀ ਪੀਂਦਾ, ਇਹਦੇ ਉਹਨੇ ਆਹ ਬੀੜੀ ਕਿਉਂ ਪੀਣਾ ਤੇ ਕਿਰਪਾਨ ਮਾਰਤੀ। ਹਾਂ।
ਕੀ ਮੰਗ ਕਰੋਗੇ ਹੁਣ?
ਮੰਗ ਇਹੋ ਹੀ ਇਨਸਾਫ ਚਾਹੀਦਾ ਮੈਨੂੰ।
ਇਹ ਅੱਜ ਸਵੇਰੇ ਹੋਇਆ ਕਤਲ?
ਹਾਂਜੀ ਹਾਂਜੀ।
ਕੀ ਮਾਰਿਆ ਕੀ ਆ?
ਕਿਰਪਾਨ ਮਾਰੀ ਇਹਦੇ।
ਪਿਓ ਦਾ ਨਾਂ ਕੀ ਆ?
ਸਰਦਾਰ ਅਮਰੀਕ ਸਿੰਘ।
ਕੀ ਨਾਂ ਹੈ ਮੁੰਡੇ ਦਾ?
ਇਹਦਾ ਨਾਂ ਸੁਖਰਾਜ ਸਿੰਘ। ਕਾਰ 38 ਸਾਲ।
ਕਿੰਨੀ ਉਮਰ ਕਿੰਨੀ ਕੁ ਆ?
ਗੱਲਬਾਤ ਕੋਈ ਨਹੀਂ, ਅਸੀਂ ਪਿੱਛੋਂ ਆਉਣ ਡਏ ਹਾਂ ਤੇ ਇਹ ਮਾੜਾ ਉਹਨੇ ਪਤਾ ਨਹੀਂ ਕੋਈ ਵਿਚਾਰੇ ਨੇ ਕਿਹਾ ਕਿ ਨਹੀਂ ਕਿਹਾ ਤੇ ਇਹਨੇ ਭਾਊ ਦੇ ਕਿਰਪਾਨ ਮਾਰਤੀ। ਇੱਥੇ 20 ਬੰਦੇ ਸੀ, ਉਹਨਾਂ ਦੇ ਹੁੰਦਿਆਂ ਮਾਰੀ ਆ, ਮਾਰ ਕੇ ਕੋਲ ਖਲੋਤਾ ਰਿਹਾ ਵਾ।
ਅੱਛਾ, ਸ਼ਰੇਆਮ ਕਿਰਪਾਨ।
ਕੱਲੇ ਬੰਦੇ ਨੇ ਮਾਰੀ ਆ ਤੇ ਇਹ ਵੀ ਕੱਲਾ ਇਹ ਵਿਚਾਰਾ, ਇਹ ਖਾਲੀ ਹੱਥੀਂ ਸੀ, ਉਹਦੇ ਕੋਲ ਕਿਰਪਾਨ ਸੀ।
ਕੀ ਨਾਂ ਕੀ ਦਾ ਪਤਾ ਕੋਈ?
ਨਾਂ ਨਹੀਂ ਇਹਦਾ ਮੈਨੂੰ ਪਤਾ ਨਹੀਂ, ਇਹਦਾ ਨਾਂ ਤਾਂ ਇਹਦਾ ਤੰਦੂਰ ਵਾਲੇ ਮੁੰਡੇ ਦਾ ਭਰਾ ਵਾ ਨਾ। ਹਾਂਜੀ,
ਉਤਰਾ ਸੁਖਰਾਜ ਸਿੰਘ।
ਇਹ ਤੇ ਇਹਦਾ ਭਰਾ ਵਿਚਾਰੇ ਆਪਣੇ ਕੋਈ ਪ੍ਰੋਗਰਾਮ ਹੋਵੇ ਤੰਦੂਰਾਂ ਦਾ ਕੰਮ ਕਰਦੇ, ਆਪਦੀ ਰੋਜੀ ਰੋਟੀ ਕਮਾਉਂਦੇ ਆ ਤੇ ਬਹੁਤ ਧੱਕਾ ਹੋਇਆ ਇਹਨਾਂ ਨਾਲ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਤੇ ਉਹਨੂੰ ਸਖਤ ਸਜ਼ਾ ਮਿਲਣੀ ਚਾਹੀਦੀ।
ਪਿੰਡ ਸਭਰਾ ਦੇ ਵਿੱਚ ਕਤਲ ਕੀਤਾ ਗਿਆ ਸ਼ਰੇਆਮ, ਕੀ ਕੀ ਗੱਲ ਹੋਈ ਹੈ?
ਇਹ ਵੇਖੋ ਜੀ, ਸੁਖਰਾਜ ਸਿੰਘ ਕਾਲੂ ਪੁੱਤਰ ਅਮਰੀਕ ਸਿੰਘ ਆ, ਪਤੀ ਮਲਕਾਂ ਦੀ ਸਭਰਾ, ਉਮਰ ਇਹਦੀ ਕਰੀਬ ਕੋਈ 38 40 ਸਾਲ ਆ। ਇਹਨੂੰ ਮਤਲਬ ਕਿਰਪਾਨ ਮਾਰ ਕੇ ਮਾਰਿਆ ਸੁਖਚੈਨ ਸਿੰਘ ਆ ਪੁੱਤਰ ਮਹਿੰਦਰ ਸਿੰਘ, ਉਹਦੀ ਉਮਰ 65 ਕੁ ਸਾਲ ਆ ਜੀ।
ਜਿਨ੍ਹਾਂ ਨੇ ਮਾਰਿਆ? ਹਾਂਜੀ।
ਉਹਨੇ ਆਪਣੇ ਕਿਰਪਾਨ ਮਤਲਬ ਮਾਰੀ ਇਹਦੇ ਸੁਖਰਾਜ ਕਾਲੂ ਦੇ, ਤੇ ਇਹਦੀ ਮੌਕੇ ਤੇ ਡੈਥ ਹੋ ਗਈ ਆ। ਤੇ ਜਿਹੜਾ ਮੁਜਰਮ ਹੈ ਸੁਖਚੈਨ ਸਿੰਘ, ਅਸੀਂ ਆ ਕੇ ਮੌਕੇ ਤੇ ਫੜ ਲਿਆ ਜੀ, ਕਿਰਪਾਨ ਮਤਲਬ ਬਰਾਮਦ ਕਰ ਲਈ ਹੈ।
ਸਰ, ਕੀ ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਹੈ?
ਅਗਲੀ ਕਾਰਵਾਈ ਵੇਖੋ ਜੀ, ਇਹ ਕਤਲ ਦਾ ਮਾਮਲਾ, ਇਹਨਾਂ ਦੇ ਕਤਲ ਦਾ ਹੀ ਪਰਚਾ ਦਰਜ ਹੋਊ।
ਤੇ ਸਰ, ਇੱਕੋ ਜਣਾ ਹੈ ਕਿ ਇੱਕ ਹੋਰ ਵੀ ਹੈਗਾ ਇਹਦੇ ਨਾਲ?
ਨਹੀਂ ਜੀ, ਇਹਦੇ ਫਿਲਹਾਲ ਵੱਲੋਂ ਲੋਕਾਂ ਦੇ ਕਹਿਣ ਮੁਤਾਬਕ ਇਕੱਲਾ ਦੋਸ਼ੀ ਇਹੀ ਆ ਜੀ। ਇਹਨੇ ਅੰਦਰੋਂ ਕਿਰਪਾਨ ਲਿਆ ਕੇ ਮਤਲਬ ਕਾਲੂ ਦੇ ਮਾਰੀ ਤੇ ਕਾਲੂ ਨੂੰ ਮੌਕੇ ਤੇ ਮੌਤ ਹੋ ਗਈ।
ਮੇਨ ਦੋਸ਼ੀ ਇੱਕੋ ਹੀ ਹੈ?
ਮੇਨ ਦੋਸ਼ੀ ਹੈ।
ਜਿਹੜੀ ਸਰ ਕਿਰਪਾਨ ਨਾਲ ਮਾਰਿਆ ਗਿਆ, ਉਹ ਬਰਾਮਦ ਹੋ ਗਿਆ?
ਉਹ ਕਿਰਪਾਨ ਹੀ ਫੜ ਲਈ ਮੌਕੇ ਤੇ, ਦੋਸ਼ੀ ਨੂੰ ਫੜ ਲਿਆ।